ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਆਪਾਂ ਇੱਕ ਤੁਹਾਨੂੰ ਬਹੁਤ ਇੱਕ ਖੁਸ਼ੀ ਵਾਲੀ ਗੱਲ ਦੱਸਣ ਜਾ ਰਹੇ ਆ ਅੰਮ੍ਰਿਤਪਾਲ ਨੂੰ ਲੈ ਕੇ, ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਜੋ ਅੱਜ ਚੌਦਾਂ ਜਨਵਰੀ, ਜਿਹਦਾ ਕਿ ਸਾਰਿਆਂ ਨੂੰ ਇੰਤਜ਼ਾਰ ਸੀਗਾ, ਚੌਦਾਂ ਜਨਵਰੀ ਨੂੰ ਅੱਜ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਤੇ ਜਿਹਦਾ ਕਿ ਉਹ ਨਵੀਂ ਪਾਰਟੀ ਦੇ ਵਿੱਚ ਅੱਜ ਜੋ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਸੀ ਤੇ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ। ਤੇ ਹੁਣ ਜੇ ਗੱਲ ਕਰੀਏ ਸਰਕਾਰਾਂ ਦੀ, ਸੀਐਮ ਭਗਵੰਤ ਮਾਨ ਤਾਂ ਨਰਿੰਦਰ ਮੋਦੀ ਤੇ ਕੇਜਰੀਵਾਲ, ਇਹਨਾਂ ਦੀਆਂ ਸਾਰਿਆਂ ਦੀਆਂ ਨਿਗਾਹ ਅੰਮ੍ਰਿਤਪਾਲ ਦੇ ਉੱਤੇ ਲੱਗ ਰਹੀਆਂ ਵੀ ਕਿਤੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੀ ਫਿਰ ਤੋਂ ਕਿਤੇ ਜਿਤਾ ਨਾ ਦੇਣ ਲੋਕ ਇਹਨੂੰ, ਵੀ ਕਿਤੇ ਪਾਰਟੀ ਨਾ ਬਣ ਜੇ ਅੰਮ੍ਰਿਤਪਾਲ ਦੀ, ਕਿਉਂਕਿ ਫਿਰ ਸਾਨੂੰ ਕੌਣ ਪੁੱਛੂ ਜੇ ਅੰਮ੍ਰਿਤਪਾਲ ਬਾਹਰ ਆ ਗਏ। ਇਹਦਾ ਕਰਕੇ ਇਹਨਾਂ ਨੇ ਇੱਕ ਨਵੀਂ ਤਕਰੀਬ ਤਰਕੀਬ ਸੋਚੀ ਸੀ ਵੀ ਅਸੀਂ ਇਹਦੇ ਤੇ ਐਨਐਸਏ ਤਾਂ ਸ਼ੁਰੂ ਤੋਂ ਲਾਈ ਸੀ, ਯੂਏਪੀਏ ਦਾ ਇੱਕ ਨਵਾਂ ਜਿਹੜਾ ਕੇਸ ਬਣਾਇਆ ਗਿਆ ਸੀ, ਉਹ ਇਹਨਾਂ ਦਾ ਇੱਥੇ ਸਿੱਧਾ ਕਹਿੰਦੇ ਆ ਮਤਲਬ ਵੀ ਇਹਨਾਂ ਦਾ ਫੇਲ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਲੋਕਾਂ ਦਾ ਪਿਆਰ ਮਿਲ ਰਿਹਾ ਅੰਮ੍ਰਿਤਪਾਲ ਨੂੰ। ਲੋਕਾਂ ਦੀ ਇੱਕੋ ਹੀ ਆਵਾਜ਼ ਆ, ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਨਸ਼ਾ ਬਹੁਤ ਬੇਆਮ ਹੋ ਗਿਆ, ਤਾਂ ਹੋਰ ਵੀ ਜੋ ਆਪਾਂ ਕਹਿੰਦੇ ਗੁੰਡਾਗਰਦੀਆਂ ਵਧ ਰਹੀਆਂ, ਸ਼ਰੇਆਮ ਧੱਕੇਸ਼ਾਹੀਆਂ ਚੱਲ ਰਹੀਆਂ, ਵੀ ਜੇ ਸਰਕਾਰ ਆਉਂਦੀ ਆ ਅੰਮ੍ਰਿਤਪਾਲ ਦੀ, ਫਿਰ ਸੀਐਮ ਭਗਵੰਤ ਮਾਨ ਨੂੰ ਕੋਈ ਨਹੀਂ ਪੁੱਛਣਾ, ਕਿਉਂਕਿ ਸਾਰੇ ਉਧਰ ਨੂੰ ਹੋ ਜਾਣਗੇ। ਇੱਕ ਤਾਂ ਇਹ ਡਰਦੇ ਆ ਵੀ ਖਾਲਿਸਤਾਨ ਨਾ ਲੈ ਆਵੇ ਕਿਤੇ ਅੰਮ੍ਰਿਤਪਾਲ, ਦੂਜਾ ਇਹਨਾਂ ਨੂੰ ਡਰ ਜੋ ਵੱਡੀ ਗੱਲ ਦਾ ਵੀ ਜੇ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਸਰਕਾਰ ਆ ਗਈ ਤਾਂ ਇਹ ਸਾਰਾ ਹੌਲੀ ਹੌਲੀ ਸਾਰੇ ਕਿਤੇ ਸਫਾਇਆ ਕਰ ਦੂ ਅੰਮ੍ਰਿਤਪਾਲ ਦੇ ਨਾਲ ਦੁਨੀਆ ਚਾਰੇ ਪਾਸੋਂ, ਕਿਉਂਕਿ ਉਹਨੂੰ ਚਾਹੁੰਦੇ ਆ ਲੋਕ। ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਸਾਰਿਆਂ ਨੂੰ ਪਤਾ, ਬਹੁਤ ਵੋਟ ਹੋ ਜਾਂਦੀ ਆ, ਜਿਹੜਾ ਕਿ ਕਿਸੇ ਕਿਸੇ ਲੀਡਰ ਨੂੰ ਮਸਾਂ ਪੈਂਦੀ ਆ। ਤਾਂ ਜਿਹਦੇ ਵਿੱਚ ਇੱਕ ਇਹ ਆਪਣਾ ਅੰਮ੍ਰਿਤਪਾਲ ਸਿੰਘ ਆ ਜੋ। ਤੇ ਹੁਣ ਗੱਲ ਕਰਦੇ ਆ ਜੋ ਆਪਾਂ ਪੰਜਾਬ ਦੇ ਭਲੇ ਵਾਸਤੇ, ਕਿਉਂਕਿ ਪੰਜਾਬ ਦਾ, ਪੰਜਾਬ ਦੀਆਂ ਮਾਵਾਂ ਦੀ, ਪੰਜਾਬ ਦੇ ਜੋ ਆਪਾਂ ਕਹਦੇ ਬਚਾਉਣ ਨੂੰ ਨੌਜਵਾਨੀ, ਇਹ ਸਾਰੇ ਮਾਵਾਂ ਦੀ ਆਪਣੇ ਇਹੀ ਅਪੀਲ ਆ ਸਾਡੇ ਪੰਜਾਬ ਦੀਆਂ ਦੀ ਵੀ ਅੰਮ੍ਰਿਤਪਾਲ ਵਰਗੀ ਪਾਰਟੀ, ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਉਹਦੀ ਪਾਰਟੀ ਬਣ ਜੇ ਤਾਂ ਨਸ਼ਿਆਂ ਦੇ ਉੱਪਰ ਰੋਕ ਲੱਗ ਸਕਦੀ ਆ, ਨੱਥ ਪੈ ਸਕਦੀ ਆ ਨਸ਼ੇ ਨੂੰ। ਕਿਉਂਕਿ ਇਹਨਾਂ ਨੇ ਇੱਕ ਵਾਅਦਾ ਕਰਿਆ ਸੀ ਛੱਬੀ ਜਨਵਰੀ ਨੂੰ ਸੀਐਮ ਭਗਵੰਤ ਮਾਨ ਨੇ, ਉਹ ਮੈਂ ਅਗਲੀ ਵੀਡੀਓ 'ਚ ਵੀ ਦੱਸਿਆ ਵੀ ਛੱਬੀ ਜਨਵਰੀ ਨੂੰ ਅਸੀਂ ਚਿੱਟੇ ਦਾ ਸਫਾਇਆ ਕਰ ਦਾਂਗੇ। ਸਫਾਇਆ ਹੋਣ ਦੀ ਬਜਾਏ ਉਲਟਾ ਵੱਧ ਗਿਆ ਨਸ਼ਾ ਘਰਾਂ ਦੇ ਵਿੱਚ। ਤੁਸੀਂ ਦੇਖਦੇ ਆ ਪਰਸੋਂ ਚੌਥੇ ਦੀਆਂ ਵੀਡੀਓ ਦੇਖਣਗੀਆਂ, ਸ਼ਰੇਆਮ ਚਿੱਟਾ ਪੀ ਕੇ ਸ਼ਰੇਆਮ ਘਰਾਂ ਦੇ ਵਿੱਚ ਇਹਨਾਂ ਨੇ ਅੱਗ ਲਾ ਦਿੱਤੀ ਜਾਂਦੀ ਆ ਤੇ ਉਹ ਕਹਿੰਦੀ ਆ ਪੈਟਰੋਲ ਦੇ ਬੰਬ ਬਣਾ ਕੇ ਸਿੱਟੇ ਜਾਂਦੇ ਆ, ਅੱਗ ਤੇ ਤਹਿਸ ਨਹਿਸ ਕਰਤੇ ਕਈ ਘਰ, ਅੱਠ ਨੌ ਘਰ ਦੱਸਿਆ ਗਿਆ।
ਦਾਨ ਸਿੰਘ ਵਾਲਾ ਪਿੰਡ, ਤੇ ਫਿਰ ਇੱਕ ਰੋਡ ਦੇ ਉੱਪਰ ਬੱਸ ਘੇਰੀ ਗਈ ਆ, ਉਹਨੂੰ ਸ਼ਰੇਆਮ ਭੰਨ ਦਿੰਦੇ ਆ ਨਸ਼ੇੜੀਆਂ ਵੱਲੋਂ। ਵੀ ਨਸ਼ੇ ਦੇ ਕਾਰਨ ਬਹੁਤ ਮਾਵਾਂ ਦੇ ਪੁੱਤ ਉਜੜ ਗਏ। ਤਾਂ ਹੋਰ ਵੀ ਜੇ ਗੱਲ ਦੱਸੀਏ, ਹੋਰ ਜਿਹੜਾ ਆਪਾਂ ਕਹਿ ਦਈਏ ਵੀ ਨਸ਼ੇ ਦੇ ਵਿੱਚ ਸਾਡੀ ਜਵਾਨੀ ਖਤਮ ਹੁੰਦੀ ਜਾ ਜਾ ਰਹੀ ਆ। ਤੇ ਹੁਣ ਗੱਲ ਇੰਨੀ ਕਾ, ਜੇ ਕੋਈ ਚੱਜ ਦੀ ਸਰਕਾਰ ਹੋਵੇ, ਜਿਵੇਂ ਸੀਐਮ ਭਗਵੰਤ ਮਾਨ ਨੂੰ ਲਿਆਤਾ ਸੀ ਪੰਜਾਬ ਦੇ ਵਿੱਚ, ਇਹ ਵਾਅਦੇ ਕਰਦਾ ਵੱਡੇ ਵੱਡੇ, ਇਹਨੇ ਕੋਈ ਕੰਮ ਨਹੀਂ ਕਰਿਆ। ਨੌਕਰੀਆਂ ਇਹਨੇ ਵਾਅਦੇ ਕਰਿਆ ਨੌਕਰੀਆਂ ਦੇਊਂਗਾ, ਸਾਡੇ ਪੰਜਾਬ 'ਚ ਕੋਈ ਕਿਸੇ ਨੂੰ ਨੌਕਰੀ ਨਹੀਂ ਮਿਲੀ, ਜੇ ਮਿਲਦੀ ਆ ਤਾਂ ਪੈਸੇ ਤੇ ਆ। ਹੁਣ ਜੇ ਜ਼ਰੂਰ ਕੋਈ ਮਾੜਾ ਮੋਟਾ ਸਕੂਲਾਂ 'ਚ ਮਾੜੀ ਮੋਟੀ ਪੜ੍ਹਾਈ ਸਹੀ ਹੋਣ ਲੱਗੀ ਆ, ਤਾਂ ਹੋਰ ਕੋਈ ਮੰਨ ਕੇ ਚੱਲ ਲਾ ਲਓ ਆ ਬੱਸਾਂ ਦੇ ਆ ਕਿਰਾਏ ਫ੍ਰੀ ਹੋ ਗਏ, ਹੋਰ ਤਾਂ ਕੋਈ ਕੰਮ ਨਹੀਂ ਹੈਗਾ ਗਰੀਬਾਂ ਨੂੰ। ਇਹ ਕਹਿੰਦਾ ਬਿਜਲੀ ਫ੍ਰੀ ਕਰਤੀ, ਮੈਨੂੰ ਐਂ ਦੱਸੋ ਮਜ਼ਦੂਰ ਬੰਦੇ ਵਾਸਤੇ ਕੀ ਕਰਿਆ? ਚਾਰ ਸੌ ਤੋਂ ਅੱਜ ਘੱਟੋ ਘੱਟ ਮੈਂ ਕਹਿਣਾ ਪੰਦਰਾਂ ਵੀਹ ਸਾਲ ਹੋ ਗਏ ਉਹੀ ਦਿਹਾੜੀ ਚੱਲਦੀ ਆਉਂਦੀ ਆ, ਮਜ਼ਦੂਰੀ ਵਧਾਈ ਆ ਕਦੇ? ਮਜ਼ਦੂਰ ਤਾਂ ਵੋਟਾਂ ਪਵਾ ਲੈਂਦੇ ਆ, ਰਹਿ ਜਾਂਦੇ ਵੋਟਾਂ ਪਵਾ ਕੇ, ਤੇ ਫਿਰ ਉਹੀ ਹਾਲ। ਜੇ ਗੱਲ ਕਰੀਏ ਧਰਨਿਆਂ ਦੀ, ਕਿਸਾਨਾਂ ਨੂੰ ਵੀ ਇਹਦੇ 'ਚ ਸਾਰਿਆਂ ਦੇ ਉੱਤੇ ਆਪਾਂ ਕਹਿ ਦਈਏ ਵੀ ਬਹੁਤ ਅਤਿਆਚਾਰ ਹੋਇਆਗਾ, ਧਰਨੇ ਲੱਗੇ ਆ, ਅਥਰੂ ਗੈਸ ਦੇ ਗੋਲੇ ਬਹੁਤ ਸਿੱਟੇ ਗਏ ਤਾਂ ਜਦੋਂ ਧਰਨੇ ਲੱਗਦੇ ਡਾਂਗਾ ਮਾਰਦੇ ਆ ਲੋਕਾਂ ਦੀ। ਫਿਰ ਗੱਲ ਕਰਦੇ ਆ ਸਿੰਘਾਂ ਦੀ, ਜਦੋਂ ਬੰਦੀ ਸਿੰਘਾਂ ਦੀ ਰਿਹਾਈ ਤੇ ਇਹਨਾਂ ਇੱਕ ਮੋਰਚਾ ਰੱਖਿਆ ਗਿਆ ਸੀ, ਉਹਨਾਂ ਉੱਪਰ ਵੀ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਹਜ਼ੂਰੀ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਵੀ ਇਦੋਂ ਵੱਧ ਹੋਰ ਕੀ ਹੋਣਗੇ ਤਸ਼ੱਦਦ? ਜੇ ਸਾਡੀ ਸਰਕਾਰ ਅੰਮ੍ਰਿਤਪਾਲ ਦੀ ਆਉਂਦੀ ਆ, ਇਹ ਚੰਗਾ ਕੰਮ ਹੋਣ ਨਹੀਂ ਦਿੰਦੇ, ਕਿਉਂਕਿ ਸਾਰਿਆਂ ਦੀਆਂ ਨਜ਼ਰਾਂ ਅੰਮ੍ਰਿਤਪਾਲ ਤੇ ਲੱਗ ਰਹੀਆਂ ਵੀ ਅੰਮ੍ਰਿਤਪਾਲ ਨਾ ਬਾਹਰ ਆ ਜੇ। ਉਹਨਾਂ ਦੀ ਜੋ ਹੁਣ ਆਪਾਂ ਕਹਿ ਦਈਏ ਵੀ ਚੌਦਾਂ ਜਨਵਰੀ ਨੂੰ ਇੱਕ ਨਵੀਂ ਪਾਰਟੀ ਦਾ ਜੋ ਆਪਾਂ ਕਹਿੰਦੇ ਲੀਡਰ ਬਣਨ ਜਾ ਰਹੇ ਆ ਅੰਮ੍ਰਿਤਪਾਲ, ਤੇ ਉਹਦਾ ਆਪਾਂ ਇਹੀ ਅਪੀਲ ਕਰਦੇ ਆ ਸਾਰਿਆਂ ਨੂੰ ਵੀ ਭਾਈ ਜਿਵੇਂ ਆਪਾਂ ਸਾਰੇ ਇਕਜੁੱਟ ਹੋ ਕੇ ਅੰਮ੍ਰਿਤਪਾਲ ਦਾ ਸਾਰੇ ਸਾਥ ਦੇਣ। ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ, ਜਥੇਬੰਦੀਆਂ, ਸਿੱਖ ਜਥੇਬੰਦੀਆਂ ਦਾ ਵੀ ਵੈਸੇ ਤਾਂ ਇਹੀ ਕਹਿਣਾ, ਜੇ ਪੰਜਾਬ ਦੇ ਵਿੱਚ ਇਹ ਸਰਕਾਰ ਆਉਂਦੀ ਆ ਤਾਂ ਆਪਣੇ ਸਾਰਿਆਂ ਦਾ ਹੀ ਭਲਾ, ਕਿਉਂਕਿ ਪੰਜਾਬ ਦੀਆਂ ਮਾਵਾਂ ਆ ਪਰਸੋਂ ਵਾਲੀ ਵੀਡੀਓ 'ਚ ਦੇਖਿਆ ਮੈਂ, ਜਿਹਦੇ ਵਿੱਚ ਆ ਘਰਾਂ ਦੇ ਵਿੱਚ ਅੱਗ ਲਾਈ ਹੈ, ਕਹਿੰਦੇ ਵੀ ਜੇ ਅੰਮ੍ਰਿਤਪਾਲ ਆਉਂਦਾ ਨਸ਼ਿਆਂ ਤੇ ਰੋਕ ਲੱਗ ਸਕਦੀ ਆ, ਨਸ਼ੇ ਰੋਕ ਦੂਗਾ। ਤੇ ਇਹਦੇ ਸੀਐਮ ਭਗਵੰਤ ਮਾਨ ਨੂੰ ਗਾਲਾਂ ਹੀ ਕੱਢਦੇ ਆ ਲੋਕ ਪੰਜਾਬ ਪੰਜਾਬ ਦੇ ਵਿੱਚ। ਪਰ ਫੇਰ ਵੀ ਇਹ ਜਿਤਾ ਜਿਤਾਇਆ ਲੋਕਾਂ ਨੇ ਇਹਨਾਂ ਨੂੰ ਹੀ ਆ। ਤਿੰਨ ਸੀਟਾਂ ਗਿੱਦੜਬਾਹਾ ਤੇ ਬਰਨਾਲਾ, ਇੱਕ ਹੋਰ ਤੇ ਆਪਣਾ ਡੇਰਾ ਬਾਬਾ ਨਾਨਕ, ਤਿੰਨੇ ਚਾਰੇ ਪਾਸੋਂ ਜਿੱਤ ਗਈ। ਚਾਰ ਸੀਟਾਂ ਸੀ, ਤਿੰਨੇ ਫੇਰ ਸਾਫ਼ ਕਰਤੀਆਂ ਪੰਜਾਬ 'ਚ। ਲੋਕ ਫੇਰ ਤੇ ਜੇ ਜਾਂਦੇ ਇਹਨਾਂ ਤੇ। ਪਤਾ ਨਹੀਂ ਲੋਕਾਂ ਨੂੰ, ਪੱਚੀ ਸਾਲ ਪਹਿਲਾਂ ਕਾਂਗਰਸ ਤੇ ਅਕਾਲੀ ਨੇ ਰਾਜ ਕਰਿਆ ਇੱਥੇ, ਜਿਹਨੂੰ ਸੁਖਬੀਰ ਬਾਦਲ ਕਹਿੰਦੇ ਆ ਤੇ ਬਾਦਲ ਪ੍ਰਕਾਸ਼ ਬਾਦਲ, ਤੇ ਇਹ ਇਹਨਾਂ ਨੇ ਰਾਜ ਕਰਿਆ। ਤੇ ਕਾਂਗਰਸੀਆਂ ਨੇ ਕਰਿਆ। ਤੇ ਹੁਣ ਜੇ ਗੱਲ ਕਰੀਏ ਆਮ ਆਦਮੀ ਦੀ, ਇਹਦਾ ਵੀ ਹੁਣ ਇਹੀ ਹਾਲ ਆ। ਹੁਣ ਜਦੋਂ ਆਏਂ ਦਾ ਵੋਟਾਂ ਦਾ ਸਮਾਂ, ਉਦੋਂ ਇਹ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੇ ਆ ਸਾਡੇ ਲੋਕਾਂ ਨਾਲ, ਫਿਰ ਉਹੀ ਧੱਕਾ ਮੁੱਕੀ ਜੋ ਲਾ ਲਓ ਤੇ ਡਾਂਗਾ ਮਾਰਦੇ ਆ। ਤੇ ਇਹ ਸਾਰਿਆਂ ਨੂੰ ਪਤਾ ਸਾਡੇ ਲੋਕ, ਕਿਉਂਕਿ ਬਈ ਸਾਡੇ ਲੋਕਾਂ ਦੀ ਗਲਤੀ ਆ, ਭੇਜੇ ਜਾਂਦੇ ਹਰ ਵਾਰ। ਚਲੋ ਜੀ, ਅੱਜ ਦੀਆਂ ਜੋ ਆਪਾਂ ਖਬਰਾਂ ਹਰ ਰੋਜ਼ ਤੁਹਾਡੇ ਤੱਕ ਨਵੀਂ ਤੋਂ ਨਵੀਂ ਜੋ ਅਪਡੇਟ ਲੈ ਕੇ ਆਉਣੇ ਆ, ਤਾਂ ਜੋ ਅੱਜ ਦੇ ਜੋ ਵਿਚਾਰ ਸੀ ਅੰਮ੍ਰਿਤਪਾਲ ਨੂੰ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੇ ਕਰੇ ਆ। ਤੇ ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਖਬਰਾਂ ਹੁੰਦੀਆਂ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆ। ਇਹ ਹੁਣ ਅੰਮ੍ਰਿਤਪਾਲ ਦੇ ਜੋ ਹੱਕ ਦੇ ਵਿੱਚ ਆਪਾਂ ਲੋਕ ਅੱਜ ਖੜੇ ਆ, ਜੋ ਨਵੀਂ ਪਾਰਟੀ ਬਣਨ ਜਾ ਰਹੀ ਆ, ਤੇ ਜਿਨ੍ਹਾਂ ਦੀਆਂ ਨਜ਼ਰਾਂ ਹੁਣ ਕਹਿ ਦਈਏ ਆਪਾਂ ਜੋ ਸੀਐਮ ਭਗਵੰਤ ਮਾਨ, ਸੈਂਟਰ ਸਰਕਾਰ, ਸਾਰੇ ਲੀਡਰਾਂ ਦੀਆਂ ਨਜ਼ਰਾਂ ਅੰਮ੍ਰਿਤਪਾਲ ਤੇ ਹੋ ਰਹੀਆਂ, ਜੋ ਕਿ ਵੀ ਨਵੀਂ ਪਾਰਟੀ ਨਾ ਬਣ ਜੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੀ ਗੱਲ ਰੱਖਣੀ ਆ ਅੰਮ੍ਰਿਤਪਾਲ ਨੇ। ਤਾਂ ਇਸ ਕਰਕੇ ਕਹਿਣਾ ਚਾਹੁੰਦੇ ਆ ਬਈ ਅੰਮ੍ਰਿਤਪਾਲ ਦਾ ਜੋ ਕਿ ਸਾਰੀਆਂ ਜਥੇਬੰਦੀਆਂ ਤਾਂ ਵੈਸੇ ਇਕੱਠੀਆਂ ਹੋ ਹੀ ਚੁੱਕੇ ਆ, ਆਪਣੇ ਸਿੰਘ ਜੋ ਹੋਰ ਵੀ ਪੰਜਾਬੀ ਭਰਾਵਾਂ ਨੂੰ ਇਹਦੇ 'ਚ ਸਾਰਿਆਂ ਨੂੰ ਫਾਇਦਾ ਆਪਾਂ ਨੂੰ ਵੀ ਸਾਰੇ ਇਕਜੁੱਟ ਹੋ ਕੇ ਸਾਥ ਦਿਓ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।